ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਇੱਕ ਪਿੰਡ ਨੂੰ ਲੈ ਕੇ ਕੀਤਾ ਵੱਡਾ ਐਲਾਨ। ਉਸ ਪਿੰਡ ਨੂੰ, ਜਿਸ ਪਿੰਡ ਦਾ ਨਾਮ ਉੱਨੀ ਸੌ ਸੰਤਾਲੀ ਤੋਂ ਲੈ ਕੇ ਉਸ ਪਿੰਡ ਦੇ ਨਾਮ ਨੂੰ ਉਸ ਨਾਮ ਨਾਲ ਜਾਣਿਆ ਜਾਂਦਾ ਸੀ, ਲੇਕਿਨ ਉਸ ਪਿੰਡ ਦੇ ਨਾਮ 'ਤੇ ਜੋ ਅੱਜ ਵੱਡਾ ਐਲਾਨ ਕੀਤਾ ਹੈ ਕਿ ਉਸ ਪਿੰਡ ਦਾ ਇਹ ਨਾਮ ਕਿਉਂ ਰੱਖਿਆ ਗਿਆ। ਉਸ ਵਕਤ ਉਸ ਪਿੰਡ ਦੇ ਵਿੱਚ ਕੀ ਸਾਰੇ ਲੋਕ ਜਿਹੜੇ ਨੇ ਉਹ ਅਨਪੜ੍ਹ ਸੀ? ਉਹ ਸਾਰੇ ਲੋਕ ਉਸ ਪਿੰਡ ਦੇ ਵਿੱਚ ਜਿਹੜੇ ਬਿਲਕੁਲ ਇਸ ਨਾਮ ਨੂੰ ਲੈ ਕੇ ਉਹਨਾਂ ਨੇ ਕਦੀ ਕਿਸੇ ਸਰਕਾਰ ਤੋਂ ਮੰਗ ਨਹੀਂ ਕੀਤੀ। ਸੋ ਉਸ ਪਿੰਡ ਦਾ ਐਸਾ ਨਾਮ ਕੀ ਹੈ ਜਿਹਨੂੰ ਅੱਜ ਬਦਲ ਕੇ ਮੁੱਖ ਮੰਤਰੀ ਨੇ ਜੋ ਉਸ ਪਿੰਡ ਦਾ ਨਵਾਂ ਨਾਮ ਰੱਖਿਆ? ਜ਼ਿਲ੍ਹਾ ਫਾਜ਼ਿਲਕੇ ਦਾ ਉਹ ਬਹੁਤ ਮਸ਼ਹੂਰ ਪਿੰਡ, ਤਹਿਸੀਲ ਅਬੋਹਰ ਦੇ ਵਿੱਚ ਪੈਂਦਾ ਡੰਗਰ ਖੇੜਾ ਪਿੰਡ ਦੀ ਗੱਲ ਕਰ ਰਹੇ ਹਾਂ। ਡੰਗਰ ਖੇੜਾ ਦਾ ਨਾਮ ਡੰਗਰ ਖੇੜਾ ਕਿਵੇਂ ਪਿਆ, ਅੱਜ ਮੁੱਖ ਮੰਤਰੀ ਨੇ ਉਸ ਪਿੰਡ ਦਾ ਨਾਮ ਬਦਲ ਕੇ ਕੀ ਰੱਖਿਆ ਹੈ, ਜੋ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਸੀਐਮ ਭਗਵੰਤ ਮਾਨ ਅਕਸਰ ਹੀ ਇਹ ਕਿਹਾ ਕਰਦੇ ਸੀ ਕਿ ਮੈਂ ਜਦੋਂ ਵੀ ਆਪਣੇ ਕਲਾਕਾਰੀ ਪ੍ਰੋਗਰਾਮ ਕਰਦਾ ਸੀ ਤਾਂ ਮੈਂ ਫਾਜ਼ਿਲਕਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਬਾਰਡਰ ਏਰੀਏ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਮੈਂ ਜਾ ਕੇ ਉੱਥੇ ਜਿਹੜਾ ਕਿ ਲੋਕਾਂ ਨਾਲ ਮਿਲਿਆ ਹੋਇਆ ਔਰ ਮੈਨੂੰ ਪਤਾ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਦਾ। ਅੱਜ ਉਹਨਾਂ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਇੱਕ ਡਿਗਰੀ ਕਾਲਜ ਦਾ ਉਦਘਾਟਨ ਕੀਤਾ ਔਰ ਇਲਾਕੇ ਦੀਆਂ ਸੰਗਤਾਂ ਨੂੰ ਜਿਹੜਾ ਕਿ ਬਹੁਤ ਵੱਡਾ ਡਿਗਰੀ ਕਾਲਜ ਦੀ ਮੰਗ ਸੀ, ਉਹਨੂੰ ਪੂਰਾ ਕੀਤਾ। ਜਿਵੇਂ ਹੀ ਉਹ ਪਿੰਡ ਡੰਗਰ ਖੇੜਾ ਵਿੱਚ ਪਹੁੰਚੇ, ਉਹ ਡੰਗਰ ਖੇੜਾ ਪਿੰਡ ਨੂੰ ਲੈ ਕੇ ਉਹਨਾਂ ਨੇ ਜਿਹੜਾ ਕਿ ਬਹੁਤ ਸ਼ਰਮਸ਼ਾਰ ਵੀ ਹੋਏ ਔਰ ਉਹਨਾਂ ਨੇ ਵੱਡੀ ਗੱਲ ਕਹੀ ਏ ਕਿ ਡੰਗਰ ਖੇੜਾ ਪਿੰਡ ਉਸ ਵਕਤ ਨਾਮ ਰੱਖਿਆ ਗਿਆ ਸੀ ਜਦੋਂ ਇਸ ਪਿੰਡ ਵਿੱਚ ਸਿਰਫ ਕੁਝ ਕੁ ਘਰ ਰਹਿੰਦੇ ਸੀ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਲੋਕ ਉੱਜੜ ਕੇ ਪੰਜਾਬ ਵਾਲੇ ਪਾਸੇ ਨੂੰ ਆਏ, ਇਸ ਪੰਜਾਬ ਦੇ ਵਿੱਚ ਉਸ ਵਕਤ ਕੁਝ ਦੋ ਚਾਰ ਘਰ ਸੀ ਔਰ ਉਹ ਅਨਪੜ੍ਹ ਲੋਕ ਸੀ, ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ ਔਰ ਇੱਥੇ ਸਾਰੇ ਅਵਾਰਾ ਪਸ਼ੂ ਫਿਰਦੇ ਹੁੰਦੇ ਸੀ ਔਰ ਅਵਾਰਾ ਪਸ਼ੂਆਂ ਦੇ ਨਾਂ 'ਤੇ ਇਸ ਪਿੰਡ ਦਾ ਨਾਮ ਰੱਖ ਦਿੱਤਾ ਗਿਆ ਸੀ ਡੰਗਰ ਖੇੜਾ। ਸੋ ਡੰਗਰਾਂ ਦਾ ਨਾਮ ਸੀ, ਡੰਗਰਾਂ ਦੇ ਨਾਮ 'ਤੇ ਉਸ ਪਿੰਡ ਦਾ ਨਾਮ ਰੱਖ ਦਿੱਤਾ ਡੰਗਰ ਖੇੜਾ। ਲੇਕਿਨ ਉਸ ਤੋਂ ਬਾਅਦ ਉਸ ਪਿੰਡ ਦੀ ਆਬਾਦੀ ਬਹੁਤ ਵੱਧ ਗਈ। ਉਸ ਪਿੰਡ ਦੇ ਵਿੱਚ ਲੋਕ ਪੜ੍ਹ ਲਿਖ ਕੇ ਵੱਡੇ ਅਫਸਰ ਤੱਕ ਬਣ ਗਏ, ਅਧਿਆਪਕ ਬਣ ਗਏ। ਪੂਰਾ ਫਾਜ਼ਿਲਕਾ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਅਧਿਆਪਕ ਉਸੇ ਪਿੰਡ ਦੇ, ਹਰੇਕ ਘਰ ਵਿੱਚੋਂ ਦੋ ਦੋ ਅਧਿਆਪਕ ਬਣੇ ਨੇ ਔਰ ਡੰਗਰ ਖੇੜਾ ਪਿੰਡ ਦੇ ਵਿੱਚੋਂ ਪੜ੍ਹੇ ਲਿਖਿਆ ਸਭ ਤੋਂ ਵੱਧ ਵਰਗ ਹੋਣ ਕਰਕੇ ਉਸ ਪਿੰਡ ਨੂੰ ਲੋਕਾਂ ਨੇ ਅਜੇ ਵੀ ਡੰਗਰ ਖੇੜਾ ਨਾਂ ਰੱਖਿਆ ਹੋਇਆ ਹੈ। ਔਰ ਅੱਜ ਮੁੱਖ ਮੰਤਰੀ ਨੇ ਵੱਡਾ ਐਲਾਨ ਕੀਤਾ ਕਿ ਹੁਣ ਇਸ ਪਿੰਡ ਦਾ ਨਾਮ ਡੰਗਰ ਖੇੜਾ ਨਹੀਂ ਹੋਵੇਗਾ, ਇਸ ਪਿੰਡ ਦਾ ਨਾਮ ਕਾਗਜ਼ਾਂ 'ਚੋਂ ਡੰਗਰ ਖੇੜਾ ਕੱਢ ਦਿੱਤਾ ਜਾਵੇਗਾ ਔਰ ਇਸ ਪਿੰਡ ਦਾ ਨਾਮ ਰੱਖਿਆ ਜਾਵੇਗਾ ਅਧਿਆਪਕ ਖੇੜਾ। ਜੋ ਲੋਕ ਪੜ੍ਹ ਲਿਖ ਕੇ ਇੰਜੀਨੀਅਰ ਬਣੇ ਨੇ, ਅਧਿਆਪਕ ਬਣੇ ਨੇ ਔਰ ਉਹ ਅੱਗੇ ਜੋ ਚਾਨਣ ਮੁਨਾਰਾ ਹੋਏ ਨੇ, ਲੋਕਾਂ ਦੇ ਵਿੱਚ ਸਿੱਖਿਆ ਦੇ ਰਹੇ ਨੇ, ਲੇਕਿਨ ਉਹਨਾਂ ਦੇ ਪਿੰਡ ਦਾ ਨਾਮ ਜੋ ਡੰਗਰ ਖੇੜਾ ਹੁੰਦਾ ਤਾਂ ਉਹ ਬਹੁਤ ਸ਼ਰਮਸਾਰ ਹੁੰਦੇ ਨੇ। ਉਹਨਾਂ ਨੂੰ ਆਪਣੇ ਪਿੰਡ ਦਾ ਨਾਮ ਦੱਸਣ ਲੱਗਿਆ ਵੀ ਸ਼ਰਮ ਮਹਿਸੂਸ ਹੁੰਦੀ ਸੀ।
ਕਿ ਇੱਕ ਪੜ੍ਹਿਆ ਲਿਖਿਆ ਵਰਗ ਹੋ ਕੇ ਉਹ ਡੰਗਰ ਖੇੜਾ ਪਿੰਡ ਦੇ ਵਿੱਚ ਰਹਿੰਦਾ ਹੋਵੇ ਔਰ ਪਿੰਡ ਡੰਗਰਾਂ ਦੇ ਨਾਮ 'ਤੇ ਜਿਹੜਾ ਪਿੰਡ ਦਾ ਨਾਮ ਵੱਜਿਆ ਸੀ, ਅੱਜ ਉਸ ਪਿੰਡ ਦਾ ਨਾਮ ਬਦਲ ਕੇ ਉਸ ਪਿੰਡ ਦੀ ਨੁਹਾਰ ਬਦਲੀ ਜਾਵੇਗੀ। ਮੁੱਖ ਮੰਤਰੀ ਨੇ ਵੱਡਾ ਐਲਾਨ ਕੀਤਾ ਹੈ, ਅਧਿਆਪਕ ਖੇੜਾ ਉਸ ਪਿੰਡ ਦਾ ਨਾਮ ਰੱਖ ਦਿੱਤਾ ਹੈ, ਜਿਸ ਪਿੰਡ ਵਿੱਚ ਸਾਰੇ ਪੜ੍ਹੇ ਲਿਖੇ ਔਰ ਅਧਿਆਪਕ ਨੇ। ਡੰਗਰ ਖੇੜਾ ਉੱਨੀ ਸੌ ਸੰਤਾਲੀ ਤੋਂ ਜੋ ਉਸ ਪਿੰਡ ਦਾ ਨਾਮ ਵੱਜਿਆ ਹੋਇਆ ਸੀ, ਜੋ ਜਿਹੜੀਆਂ ਸਰਕਾਰਾਂ ਕਦੇ ਇਸ ਪਾਸੇ ਧਿਆਨ ਨਹੀਂ ਦੇ ਸਕਦੀਆਂ ਸੀ, ਭਾਵੇਂ ਕਾਂਗਰਸ ਦਾ ਸੁਨੀਲ ਕੁਮਾਰ ਜਾਖੜ ਉੱਥੇ ਰਹਿਣ ਵਾਲੇ ਨੇ ਔਰ ਸੁਨੀਲ ਕੁਮਾਰ ਜਾਖੜ ਨੇ ਵੀ ਕਦੇ ਡੰਗਰ ਖੇੜਿਆਂ ਨੂੰ ਡੰਗਰ ਹੀ ਸਮਝੀ ਰੱਖਿਆ, ਉੱਥੋਂ ਦੇ ਲੋਕਾਂ ਨੂੰ ਡੰਗਰਾਂ ਦੇ ਬਰਾਬਰ ਜੋ ਸਹੂਲਤਾਂ ਦਿੱਤੀਆਂ ਗਈਆਂ, ਜੋ ਅੱਜ ਲੋਕ ਵਿਚਾਰੇ ਤਰਸ ਰਹੇ ਨੇ। ਅੱਜ ਸੁਨੀਲ ਕੁਮਾਰ ਜਾਖੜ ਭਾਵੇਂ ਵੱਡਿਆਂ ਅਹੁਦਿਆਂ 'ਤੇ ਰਹੇ, ਬਲਰਾਮ ਜਾਖੜ ਵੱਡੇ ਅਹੁਦਿਆਂ 'ਤੇ ਰਹੇ, ਕਦੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਇਹੋ ਜਿਹੇ ਪਿੰਡਾਂ ਦੇ ਵਿੱਚ ਕਿ ਇਹਨਾਂ ਪਿੰਡਾਂ ਦੇ ਲੋਕਾਂ ਦੀ ਕਦੇ ਸਾਰ ਨਹੀਂ ਲਈ ਕਿ ਉਹ ਆਪਣੇ ਆਪ ਕਿਸ ਤਰ੍ਹਾਂ ਸ਼ਰਮ ਮਹਿਸੂਸ ਕਰਦੇ ਸੀ ਔਰ ਕਿਸ ਤਰ੍ਹਾਂ ਆਪਣਾ ਜੀਵਨ ਬਸਰ ਕਰਦੇ ਸੀ। ਅੱਜ ਉਹਨਾਂ ਨੇ ਵੱਡੇ ਪ੍ਰੋਜੈਕਟ ਵੀ ਲੈ ਕੇ ਆਏ ਨੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ, ਜੋ ਪੀਣ ਵਾਸਤੇ ਪਾਣੀ ਔਰ ਸਭ ਸਭ ਜਿਹੜਾ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਉਣ ਦਾ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ। ਇੱਕ ਡਿਗਰੀ ਕਾਲਜ ਦਾ ਨਾਂ ਸੁਖਚੈਨ ਸਿੰਘ ਨਾਂ 'ਤੇ ਸਰਕਾਰੀ ਕਾਲਜ ਦਾ ਜਿਹੜਾ ਉੱਥੇ ਨੀਂਹ ਪੱਥਰ ਰੱਖ ਕੇ ਉਹਦਾ ਉਦਘਾਟਨ ਕੀਤਾ ਸੀ। ਸੁਖਚੈਨ ਸਿੰਘ ਕਾਲਜ, ਜੋ ਇੱਕ ਨੌਜਵਾਨ ਆਗੂ ਅਧਿਆਪਕ ਸੀ ਸੁਖਚੈਨ ਸਿੰਘ, ਉਸ ਦੇ ਨਾਮ 'ਤੇ ਉਸ ਕਾਲਜ ਦਾ ਨਾਮ ਰੱਖ ਦਿੱਤਾ ਗਿਆ ਸੁਖਚੈਨ ਸਿੰਘ ਕਾਲਜ, ਜੋ ਲੋਕਾਂ ਦੇ ਡੰਗਰ ਖੇੜੇ ਲੋਕਾਂ ਨੂੰ ਸਮਰਪਣ ਕੀਤਾ ਹੈ ਬੱਲੂਆਣਾ ਹਲਕੇ ਦੇ ਵਿੱਚ।